ਵਾਰਨਿੰਗ
ਵਾਰਨਿੰਗ, ਵੈਨਮਸ ਸਨੇਕਸ।
ਹੈ ਵੀਰੇ, ਮੈਂ ਕਿਹਾ ਇਹਨਾਂ ਤੋਂ ਬਚਣ ਦੀ ਲੋੜ ਨਹੀਂ, ਜਿਹੜੇ ਉਦਾਂ ਜ਼ਿੰਦਗੀ 'ਚ ਨੇ
ਜਿਹੜੇ ਲੋਕੀ ਆ ਉਹਦਾ ਸੱਪ ਨੇ, ਉਹਨਾਂ ਤੋਂ ਬਚੋ। ਇਹ ਤਾਂ ਫਿਰ ਵੀ ਵੇਖ ਜਾਂਦੇ ਆ, ਉਹ ਨਹੀਂ ਵੇਖਦੇ।
ਉਹਨਾਂ ਤੋਂ ਬਚੋ।
ਜਿਹੜੀ ਦਾ ਗ੍ਰੇਟ ਓਸ਼ਨ ਰੋਡ ਆ, ਟੋਟਲ ਉਹਦੀ ਜਿਹੜੀ ਲੈਂਥ ਆ, ਜਿਹੜੀ ਰੋਡ ਦਾ ਨਾਮ ਆ, ਉਹ 240 ਕਿਲੋਮੀਟਰ ਆ।
ਉਹ ਵੀ ਬੜਾ ਘੈਂਟ ਇੰਟਰਸਟਿੰਗ ਚੀਜ਼ ਆ, ਤੁਹਾਨੂੰ ਦਿਖਾਵਾਂਗੇ ਤੇ ਉਹਦੀ ਸਾਰੀ ਹਿਸਟਰੀ ਦੱਸਾਂਗੇ ਵੀ ਹੈਗਾ ਕੀ ਆ। ਇਹ ਹੁੰਦਾ ਟਰੂ ਲਵ ਬਾਈ, ਹਨਾ?
ਵੇ ਉਹ ਮੈਂ ਵੀ ਇਹ ਗੱਲ ਵੇਖਿਆ, ਜੋੜੀ ਆ ਬੈਠੀ ਬੀਚ ਲਾਗੇ।
ਕੀ ਬਾਤ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਕੱਲ ਬੜੀ ਮौज ਮਸਤੀ ਕਰੀ ਤੇ ਆਪਾਂ ਇੱਥੇ ਹੀ ਸੋ ਗਏ ਸੀ ਬਾਈ ਉਹਨਾਂ ਦੇ ਫਾਰਮ ਹਾਊਸ 'ਚ। ਤੇ ਅੱਜ ਆਪਾਂ ਨਿਕਲੇ ਹਾਂ ਗ੍ਰੇਟ ਓਸ਼ਨ ਰੋਡ, ਮੈਂ ਤੇ ਵੀਰ ਬਾਈ ਹੀ ਆ, ਕਿਉਂਕਿ ਬਾਕੀ ਸਾਰਿਆਂ ਦਾ ਕੰਮ ਸੀ, ਅਸੀਂ ਦੋਵੇਂ ਚੱਲੇ ਆ ਐਂਡ ਤੁਹਾਨੂੰ ਦਿਖਾਉਣੇ ਆ ਗ੍ਰੇਟ ਓਸ਼ੀਅਨ ਰੋਡ, ਬੜੀ ਘੈਂਟ ਆ। ਤੇ ਅਸੀਂ ਗ੍ਰੇਟ ਓਸ਼ੀਅਨ ਵਾਕ ਤੇ ਚੱਲੇ ਆ, ਇਹ ਦੇਖਦੇ ਆ ਕੀ ਆ, ਮੈਂ ਵੀ ਪਹਿਲੀ ਵਾਰੀ ਚੱਲਿਆ। ਸੋ ਨਾ ਨਹੀਂ, ਗ੍ਰੇਟ ਓਸ਼ੀਅਨ ਰੋਡ ਤਾਂ ਗਿਆ ਮੈਂ, ਪਰ ਮੈਨੂੰ ਯਾਦ ਨਹੀਂ ਹੁਣ ਵਾਕ ਤੇ ਗਿਆ ਕਿ ਨਹੀਂ।
ਤੁਸੀਂ ਗਏ ਪਹਿਲਾਂ ਉੱਥੇ? ਬਾਹਰੋਂ ਬਾਹਰ ਘੁੰਮੇ ਹੋਣੇ। ਚਲੋ ਅੱਜ ਦੋਵਾਂ ਦਾ ਨਿਊ ਐਕਸਪੀਰੀਅੰਸ ਹੋਊਗਾ।
ਹਾਂਜੀ, ਅੱਜ ਬਣੇ ਰਹੋ ਬਲੌਗ ਨਾਲ।
ਤੇ ਹੋਲਡਨ ਲੈ ਕੇ ਚੱਲੇ ਅੱਜ ਅਸੀਂ ਰਾਣੇ ਬਾਈ ਦੀ।
ਅੱਜ ਹੋਲਡਨ ਲੈ ਕੇ ਚੱਲੇ ਆ ਰਾਣੇ ਵਾਲੀ। ਆਪਾਂ ਰੈਂਗਲਰ ਪਾਰਕ ਕਰਤੀ ਕਿਉਂਕਿ ਰਾਤ ਤੱਕ ਹੀ ਚੱਲ ਸਕਦੀ ਹੈ, 12 ਵਜੇ ਤੱਕ ਰੋਡ ਤੇ, ਉਦੋਂ ਬਾਅਦ ਚਲਾ ਨਹੀਂ ਸਕਦੇ ਆਪਾਂ। ਇੱਧਰ ਬਾਈ ਹੋਣੀ ਵੀ ਰੈਡੀ ਹੋ ਗਏ, ਚੈੱਕ ਕਰੋ ਲੁੱਕ।
ਮੈਂ ਥੋੜਾ ਪੜ੍ਹਨ ਆਇਆ ਸੀ ਗ੍ਰੇਟ ਓਸ਼ਨ ਰੋਡ ਬਾਰੇ।
ਓਕੇ, ਇਨਫੋਰਮੇਸ਼ਨ ਗੇਨ ਕਰ ਰਿਹਾ, ਫਿਰ ਉਸ ਹਿਸਾਬ ਨਾਲ ਘੁੰਮਾਂਗੇ।
ਬਿਲਕੁਲ
ਤੇ ਬਾਈ ਉਹਨਾਂ ਨੇ ਜੈਕਟ ਪਾਈ ਆ, ਬੜੀ ਜੱਚ ਰਹੀ ਆ ਬਾਈ।
ਯਾਰ, ਠੰਡ ਹੀ ਬੜੀ ਆ ਵੀਰੇ, ਬੁਰੇ ਹਾਲ ਹੋ ਗਏ। ਉੱਥੇ ਹੀਟਰ ਲਾ ਕੇ ਸੁੱਤੇ ਆ ਯਾਰ।
ਸਹੀ ਗੱਲ ਆ, ਬਾਈ ਨੂੰ ਬਹੁਤ ਠੰਡ ਲੱਗੀ।
ਜਿੱਥੇ ਆਪਾਂ ਚੱਲੇ ਆ ਉੱਥੇ ਤਾਂ ਹੋਰ ਹਵਾ ਹੋਣੀ ਹੈ, ਸਮੁੰਦਰ ਦੇ ਲਾਗੇ ਹੀ ਆ, ਉਹ ਕੋਸਟਲ ਏਰੀਆ ਸਾਰਾ। ਤੇ ਉਹ 240 ਕਿਲੋਮੀਟਰ ਦੀ ਰੋਡ ਆ ਜਿਹੜੀ ਦਾ ਗ੍ਰੇਟ ਓਸ਼ਨ ਰੋਡ ਆ। ਟੋਟਲ ਉਹਦੀ ਜਿਹੜੀ ਲੈਂਥ ਆ, ਜਿਹੜੀ ਰੋਡ ਦਾ ਨਾਮ ਆ, ਉਹ 240 ਕਿਲੋਮੀਟਰ ਆ।
ਹਾਂਜੀ, ਤੇ ਵਾਰ ਚ ਬਣਾਈ ਸੀ ਕਿਵੇਂ?
ਇਹ ਵਰਲਡ ਵਾਰ 1 ਚ ਜਿਹੜੇ ਸੋਲਜਰ ਇੱਥੋਂ ਦੇ ਆਸਟ੍ਰੇਲੀਆ ਸ਼ਹੀਦ ਹੋਏ ਸੀ, ਸੋ ਉਹਨਾਂ ਦੀ ਯਾਦ ਦੇ ਵਿੱਚ ਡੈਡੀਕੇਟਡ ਕੀਤੀ ਸੀ ਉਹ ਵਾਲੀ road, the Great Ocean Road.
Okay, ਰਾਣੇ ਨੂੰ ਉੱਚੀ ਕਰਾ ਥੋੜੀ ਜਿਹੀ ਗੱਡੀ।
ਜੇ ਹਾਲੇ ਤਾਂ ਰਾਣਾ ਬਾਈ ਕਹਿ ਰਿਹਾ ਥੱਲੇ ਕਰਾਉਣੀ ਹੋਰ।
ਅੱਛਾ, ਫਿਰ ਤਾਂ ਵਿੱਚ ਹੀ ਲੱਗਿਆ ਕਰੂਗੀ।
ਹਾਂ,
ਤੇ ਆਪਣਾ ਪਹਿਲਾ ਸਟਾਪ ਹਲੇ 5 ਮਿੰਟ ਹੀ ਹੋਇਆ ਤੁਰੇ ਨੂੰ,
5 ਮਿੰਟ ਤੋਂ ਇਹ ਨੂੰ ਹੋਏ ਆ ਤੇ ਕਾਫੀ ਪੀਵਾਂਗੇ।
ਕਿਉਂਕਿ ਕਾਫੀ ਕਾਫੀ ਪੀ ਹੈ ਸਵੇਰ ਦਾ, ਚਾਹ ਹੀ ਪੀਤੀ ਆਪਾਂ ਨੇ
ਚਾਹ ਪੀਤੀ ਮਤਲਬ, ਚਾਹ ਤੇ ਫਿਰ ਤੁਹਾਨੂੰ ਪਤਾ ਹੀ ਆ।
ਬੈਠੀ।
ਹੁਣ ਐਂਟਰੀ ਕਰਨ ਲੱਗੇ ਜੀ ਆਪਾਂ ਦਾ Great ocean road 'ਚ। ਸੋ ਇੱਥੋਂ ਸਟਾਰਟ ਹੁੰਦੀ ਆ ਇਹ ਦਾ ਗ੍ਰੇਟ ਓਸ਼ਨ ਰੋਡ, 240 ਕਿਲੋਮੀਟਰ ਇਹ ਲੰਬੀ ਰੋਡ ਆ। ਕਿਤੇ ਲਾਗੇ ਬੰਨੇ ਇੱਧਰ ਸਮੁੰਦਰ ਆ, ਇੱਧਰ ਪਹਾੜ ਆ, ਤੇ ਪਹਾੜਾਂ ਤੇ ਜਿਹੜੇ ਮੈਂਸ਼ਨ ਬਣੇ ਹੋਏ ਨਾ ਇੰਨੇ ਸੋਹਣੇ ਆ, ਤੇ ਉੱਥੋਂ ਵਿਊ ਕਿੰਨਾ ਸੋਹਣਾ ਹੁੰਦਾ ਹੋਊਗਾ। ਤਾਂ ਕਾਲੇ ਸ਼ੀਸ਼ੇ ਕਿਤੇ ਗੱਡੀ ਦੇ।
ਠੰਡੀ ਹਵਾ ਚੱਲ ਰਹੀ ਹੈ ਬਾਹਰ।
ਇੱਥੇ ਵੈਦਰ ਇੰਨਾ ਠੰਡਾ ਹੋਣਾ।
ਹਾਫ ਐਨ ਆਵਰ ਬਾਅਦ ਆਪਾਂ ਸਟਾਪ ਲਿਆਏ ਇੱਥੇ। ਕਿੱਥੇ ਖੜ ਗਏ ਜੀ?
ਹਾਂਜੀ, ਬੀਚ ਵੀ ਹੈਗਾ ਇੱਥੇ, ਉਹ ਦੇਖ ਲਓ, ਉਹਨਾਂ ਬਣਾਈਆਂ 6 ਥੱਲੇ ਉਤਰ ਕੇ
ਮਜ਼ੇ ਆਂਡੇ ਆ। ਹਾਂਜੀ ਹਾਂਜੀ ਹਾਂਜੀ। ਅੱਗੇ ਇੱਕ ਬਹੁਤ ਸੋਹਣੀ ਬੀਚ ਆਉਣੀ ਆ ਅੱਗੇ, ਉਹ ਸ਼ਹਿਰ ਨਹੀਂ ਯਾਰ।
ਉਹ ਸਾਹਮਣੇ
ਹਾਂਜੀ ਹਾਂਜੀ। ਤੇ ਆਪਾਂ ਹੁਣ ਆ ਫਿੱਟ ਕਰਦੇ ਆ ਇੰਸਟਾ 360, ਉਹਦੇ ਨਾਲ ਵਿਊ ਕੈਪਚਰ ਕਰਾਂਗੇ ਆਲੇ ਦੁਆਲੇ ਰੋਡ ਦਾ ਵੀ, ਬੜਾ ਘੈਂਟ ਲੱਗਣਾ। ਡਰੋਨ ਉਡਾ ਲਿਆ ਤੇ ਡਰੋਨ ਹਵਾ 'ਚ ਖੋ ਗਿਆ।
ਉਹ ਆ ਰਿਹਾ।
ਮਿਲ ਗਿਆ? ਉਹ ਰਿਹਾ, ਉਹ ਰਿਹਾ, ਉਹ ਰਿਹਾ।
ਹਵਾ ਕਿੰਨੀ ਤੇਜ਼ ਹੋ ਗਈ ਸੀ, ਕੀ ਕਰਾਂ ਡਰੋਨ ਕਿੱਦਾਂ ਹਿੱਲਦਾ ਉਹ ਵੇਖੋ, ਵੇਖੋ ਜ਼ੂਮ ਕਰਕੇ ਦੇਖੋ।
ਹਾਂ, ਬਹੁਤ ਹਵਾ ਚੱਲ ਰਹੀ। ਓ ਹੋ ਹੋ ਹੋ, ਜ਼ੋਰ ਲੱਗ ਰਿਹਾ ਪੂਰਾ ਡਰੋਨ ਦਾ। ਆ ਦੇਖੋ, ਦਿਖ ਰਿਹਾ ਤੁਹਾਨੂੰ? ਡਰੋਨ ਦਾ ਪੂਰਾ ਜ਼ੋਰ ਲੱਗ ਰਿਹਾ ਹਵਾ 'ਚ, ਕਿਉਂਕਿ ਹਵਾ ਹੀ ਬਹੁਤ ਚੱਲ ਰਹੀ ਆ। ਤੇ ਇੰਸਟਾ 360 ਆਪਾਂ ਫਿੱਟ ਕਰਤਾ, ਹੁਣ ਵਧੀਆ ਵਿਊ ਆਉਣਾ। ਸਾਰੀ ਗ੍ਰੇਟ ਓਸ਼ੀਅਨ ਰੋਡ ਦਿਖਾਵਾਂਗੇ ਤੁਹਾਨੂੰ। ਪੂਰੇ ਮਜ਼ੇ ਆ ਰਹੇ ਆ। ਗਰਮੀ ਦਾ ਮੌਸਮ ਆ ਮੈਲਬਨ 'ਚ, ਪਰ ਦਿਨ 'ਚ ਹੀ ਪੂਰੀ ਘੈਂਟ ਠੰਡ ਹੋਈ ਹੋਈ ਆ, ਘੈਂਟ ਮੌਸਮ ਆ ਐਨ ਘੈਂਟ। ਤੇ ਗ੍ਰੇਟ ਓਸ਼ੀਅਨ ਰੋਡ ਤੋਂ ਆਪਾਂ ਐ ਬਾਈ ਉਹ ਕੀ ਸੀ 12
ਅਪੋਸਲ।
12 ਅਪੋਸਟਲਸ। ਅਸੀਂ ਪਹਿਲਾਂ ਪੋਲੋ ਪੋਲੋ ਕਰੀਏ, ਪਰ ਹੁਣ ਪੜਿਆ 12 ਅਪੋਸਟਲਸ ਆ, ਉੱਥੇ ਜਾਣਾ। ਉਹ ਵੀ ਬੜਾ ਘੈਂਟ ਇੰਟਰਸਟਿੰਗ ਚੀਜ਼ ਆ, ਤੁਹਾਨੂੰ ਦਿਖਾਵਾਂਗੇ ਤੇ ਉਹਦੀ ਸਾਰੀ ਹਿਸਟਰੀ ਦੱਸਾਂਗੇ ਵੀ ਹੈਗਾ ਕੀ ਆ। ਆਦੇ ਮਾਮੇ ਜਾਂਦੇ।
ਮਾਮੇ ਹੀ
ਹਾਂ,
ਮੁੜਨਾ ਹੁਣ ਕਿਤੇ।
ਰਸਤੇ 'ਚ ਆਪਾਂ ਲੋਰਨੀ ਬੀਚ ਰੁਕੇ ਹਾਂ ਜੀ, ਤੇ ਲੋਰਨੀ ਬੀਚ ਦੇ ਨਾਲ ਹੀ ਇੱਕ ਬੜਾ ਸੋਹਣਾ ਵਿਊ ਪੁਆਇੰਟ, ਇੱਧਰ ਚੈੱਕ ਕਰੋ। ਇੱਥੇ ਡਰੋਨ ਦਾ ਵਿਊ ਲਵਾਂਗੇ। ਕਿੰਨੀ ਸਾਇਲੈਂਟ ਜੀ ਵਾਕ।
ਸਮੁੰਦਰ ਹੀ ਸਮੁੰਦਰ ਆ ਲੱਗ ਬੰਨੀ,
ਸਹੀ ਗੱਲ ਆ, ਨਾਲੇ ਮਤਲਬ ਸਮੁੰਦਰ ਦੀ ਆਵਾਜ਼ ਆ ਰਹੀ ਆ, ਹੋਰ ਕੋਈ ਨਹੀਂ ਆਵਾਜ਼ ਹੈਗੀ
ਸ਼ਾਂਤੀ ਆ, ਹਵਾ ਵੀ ਨਹੀਂ ਇੰਨੀ ਹੈਗੀ।
ਨਾ। ਮੌਸਮ ਅੱਜ ਘੈਂਟ ਆ। ਨਾਲ ਨਾਲ ਆਪਣਾ ਡਰੋਨ ਸ਼ਾਟ ਚੱਲ ਰਿਹਾ।
ਉਹ ਸਾਨੂੰ ਮੂਵ ਕਰੀ ਜਾਂਦਾ, ਕਿੰਨਾ ਸੋਹਣਾ ਆ ਰਿਹਾ ਵੇਖੋ।
ਓ ਯਾਰ ਬਾਈ ਦੇਖੋ ਲੈਂਦਾ ਨਜ਼ਾਰੇ।
I will freeze it and then, I don't know, take it home and eat it.
Take it home. Video ਵਗੈਰਾ ਆਪਾਂ ਬਣਾ ਲਈਆਂ ਉਰੇ, ਹੁਣ ਆਪਾਂ ਫਟਾਫਟ ਨਿਕਲ ਰਹੇ ਹਾਂ ਕਿਉਂਕਿ ਉਰੇ ਹਵਾ ਬਹੁਤ ਚੱਲਣ ਲੱਗ ਗਈ ਤੇ ਆਪਾਂ ਅੱਗੇ ਜਾਣਾ।
ਲੈ ਇਹਨੂੰ ਕੀ ਹੋ ਜਾਂਦਾ, ਵੇਖਿਆ ਜਾਂਦਾ ਕਿੱਦਾਂ।
ਆ ਜਾ ਭਰਾਵਾ, ਉਹ ਉਧਰ ਜਾਲੀ ਆ ਤਾਂ ਨਹੀਂ ਉਤਰੇਗਾ।
ਓਏ ਓਏ ਓਏ,
ਓਹੋ,
ਹਾਂ ਓਏ ਅੱਗੇ ਜਾ, ਓਏ ਉਧਰ ਨੂੰ ਚੱਲ ਪਈ।
ਪਹਿਲਾਂ ਹੀ ਇੱਕ ਸਮੁੰਦਰ 'ਚ ਗਿਰਿਆ, ਕਿਤੇ ਦੂਜਾ ਵੀ।
ਇੱਥੇ ਸ਼ਹੀਦ ਨਾ ਕਰਦੀ ਇਹਨੂੰ।
ਸਹੀ ਗੱਲ। ਇੱਥੇ ਵਧੀਆ ਆਪਾਂ ਵਿਊ ਲੈ ਲਿਆ, ਡਰੋਨ ਸ਼ਾਟ ਲੈ ਲਿਆ ਤੇ ਹੁਣ ਆਪਾਂ ਚੱਲੇ ਆ 12 12 ਪੋਸਟਲ।
ਅਪੋਸਲਸ ਦੇਖਣ ਵਾਸਤੇ। ਚਲੋ ਠੀਕ ਹੈ ਵੀਰ ਜੀ, ਧਿਆਨ ਰੱਖੋ।
ਇਹ ਹੁੰਦਾ ਟਰੂ ਲਵ ਬਾਈ, ਹਨਾ?
ਵੇ ਉਹ ਮੈਂ ਵੀ ਇਹ ਗੱਲ ਵੇਖਿਆ, ਜੋੜੀ ਆ ਬੈਠੀ ਬੀਚ ਲਾਗੇ।
ਕੀ ਬਾਤ ਹੈ, ਆਪਣਾ ਬੁਢਾਪਾ ਇਦਾਂ ਹੀ ਲੰਘੇ, ਰੱਬ ਅੱਗੇ ਅਰਦਾਸ। ਚਲੋ ਹੁਣ let's go for 12 12
ਅਪੋਸਲਸ, ਅਪੋਸਲਸ, ਆਓ ਉੱਥੇ ਚੱਲੀਏ।
apostles.
ਦੇਤਾ ਕਿ ਲੁੱਟ ਮਾਰ ਤੇ ਸਾੜ ਫੂਕ ਬੰਦ ਕਰ ਦਿਓ ਜੀ। ਤੇ ਸਿੰਘ ਜਿਹੜੇ ਸੀ ਉਹ ਦੰਦੀਆਂ ਵੱਢਣ ਹੱਥਾਂ ਨੂੰ ਗੁੱਸੇ ਦੇ ਵਿੱਚ ਵੀ ਇਹ ਤੇ ਵੀ ਸਾਡੇ ਗੁਰੂ ਦਾ ਹੁਕਮ ਆ ਕਿ ਇਹਨੂੰ ਸਾਡਾ ਜਥੇਦਾਰ ਜਿਹੜਾ ਹੈ।
ਬਾਈ ਆਸਟ੍ਰੇਲੀਆ ਦੇ ਰੇਡੀਓ ਚੱਲ ਰਿਹਾ ਹਨਾ, ਆਪਣੇ
ਦੇਖ ਲਓ, ਸਿੱਖ ਇਤਿਹਾਸ ਬਾਰੇ ਦੱਸ ਰਹੇ, ਸ਼ਹੀਦੀ ਦਿਨ ਚੱਲ ਰਹੇ ਨਾ।
ਸ਼ਹੀਦੀ ਦਿਨ ਚੱਲ ਰਿਹਾ ਤਾਂ ਕਰਕੇ ਆਸਟ੍ਰੇਲੀਅਨ ਰੇਡੀਓ ਤੇ ਚੱਲ ਰਿਹਾ। ਮੈਂ ਤਾਂ ਯਾਰ ਪਹਿਲੀ ਵਾਰ ਸੁਣਿਆ ਇਦਾਂ
ਦੇਖ ਲਓ, ਅਚਾਨਕ ਹੀ ਲੱਗ ਗਿਆ।
ਹਨਾ, ਅਚਾਨਕ ਹੀ, ਨਾਲੇ ਉਦਾਂ ਹੀ ਰੈਂਡਮਲੀ ਲੱਗਿਆ, ਕੋਈ ਆਪਾਂ ਸਪੈਸ਼ਲ ਨਹੀਂ ਲਾਇਆ।
Turn right, then your destination will be on the right.
General store ਵੀ ਹੈਗਾ, ਪਾਣੀ ਪੂਣੀ ਲਈ ਚਲੋ।
Your destination is on the right.
ਹੋਰ ਵਾਲਾ ਵਾਲੇ ਨੇ ਵੇਲੇ ਪੈਟਰੋਲ ਰੱਖੀ ਆ, ਦੁਬਈ 'ਚ ਬਹੁਤ ਚੱਲਦੀ, ਜਿਹੜੇ ਸ਼ਿਖਾਂ ਗੱਡੀ ਨਹੀਂ ਹੁੰਦੀਆਂ, ਉਹ ਆਹੀ ਪੈਟਰੋਲ ਹੁੰਦੀ ਹੈ, ਨਿਸ਼ਾਨ ਪੈਟਰੋਲ ਆ V8।
ਸਹੀ ਗੱਲ ਆ। V8 ਆ ਨਾ? ਤੇ ਕੈਫੇ ਤੇ ਰੁਕੇ ਸੀ, ਇੱਥੋਂ ਆਪਾਂ ਪਾਣੀ ਵੀ ਨਹੀਂ ਲਿਆ ਸਵੇਰ ਦਾ, ਤੁਹਾਨੂੰ ਪਤਾ।
ਪਾਣੀ ਵੀ ਨਹੀਂ ਪੀਤਾ, ਸਿਰਫ ਕੌਫੀ ਤੇ ਚਾਹ।
ਚਾਅ ਹੀ ਇਹਨਾਂ ਦੀ ਘੁੰਮਣ ਦਾ, ਘੁੰਮਣ ਦਾ ਸ਼ੌਂਕ ਜ਼ਿਆਦਾ ਆ, ਖਾਣ ਪੀਣ ਦਾ ਥੋੜਾ ਘਟ ਗਿਆ ਹਨਾ।
ਇਹ ਘੁੰਮਣ ਬੰਦਾ ਜਾਂਦਾ ਨਾ, ਫਿਰ ਖਾਂਦਾ ਘੱਟ ਹੀ ਆ।
ਸਹੀ ਗੱਲ ਆ।
ਫਿਰ।
ਚਲੋ ਕੁਛ ਖਾਈਏ ਪੀਏ। ਆ ਗਈ ਆਪਣੀ ਮੀਲ, ਚਿਕਨ ਸ਼ਨੀਜ਼ਲ ਰੋਟੀ, ਰੈਪ ਜਾਏ ਘੈਂਟ ਹੋਊਗਾ, ਦੇਖਦੇ ਹਾਂ ਖਾ ਕੇ। ਫਾਈਨਲੀ ਆਪਾਂ ਪਹੁੰਚ ਗਏ 12 ਅਪੋਸਟਲਸ। ਇੱਧਰ ਦੇਖੋ ਆਵਾਜਾਈ, ਲੋਕ ਵਾਪਸ ਆ ਰਹੇ ਸਾਰੇ। ਉਹ ਕੀ ਬਾਤ ਆ। ਠੰਡ ਬੱਲੇ ਬੱਲੇ ਕਰਾਈ ਹੋਈ ਠੰਡ ਨੇ।
ਬਹੁਤ
ਵਾਰਨਿੰਗ
ਵਾਰਨਿੰਗ, ਵੈਨਮਸ ਸਨੇਕਸ।
ਹੈ ਵੀਰੇ, ਮੈਂ ਕਿਹਾ ਇਹਨਾਂ ਤੋਂ ਬਚਣ ਦੀ ਲੋੜ ਨਹੀਂ, ਜਿਹੜੇ ਉਦਾਂ ਜ਼ਿੰਦਗੀ 'ਚ ਨੇ
ਜਿਹੜੇ ਲੋਕੀ ਆ ਉਦਾਂ ਸੱਪ ਨੇ, ਉਹਨਾਂ ਤੋਂ ਬਚੋ। ਇਹ ਤਾਂ ਫਿਰ ਵੀ ਵੇਖ ਜਾਂਦੇ ਆ, ਉਹ ਨਹੀਂ ਵੇਖਦੇ।
ਉਹਨਾਂ ਤੋਂ ਬਚੋ। ਸੋ ਸੱਪਾਂ ਤੋਂ ਬਚੋ, ਰੀਅਲ ਵਾਲੇ ਨਹੀਂ, ਫੇਕ ਵਾਲੇ। ਇੱਥੋਂ ਐਂਟਰੀ ਹੈ ਇਹਦੀ 12 ਅਪੋਸਲਸ।
ਅਪੋਸਲਸ,
ਇਹ welcome ਹੋ ਗਿਆ ਜੀ।
welcome to 12 Apostles.
ਇਹ ਹੈ ਜੀ 12 ਅਪੋਸਲਸ। 12 ਰਹੇ ਨਹੀਂ ਹੁਣ, ਥੋੜੇ ਰਹਿ ਗਏ, ਖਤਮ ਹੋ ਰਿਹਾ ਇਹ ਦਿਨ ਪ੍ਰਤੀ ਦਿਨ। ਹਵਾ ਬਹੁਤ ਤੇਜ਼ ਆ, ਠੰਡ ਪੂਰੀ ਘੈਂਟ ਆ।
ਮਿਲੀਅਨ ਸਾਲਾਂ ਪਹਿਲਾਂ ਇਹ ਸਾਰੀ ਜਗ੍ਹਾ ਪਾਣੀ ਦੀ ਹੁੰਦੀ ਸੀ, ਜਿਵੇਂ ਜਿਵੇਂ ਤੇ ਇਹ ਸਾਰੇ ਜਿਹੜੇ ਆ ਦੇਖ ਰਹੇ ਅਪੋਸਲਸ, ਇਹ ਹੈਗੇ ਸੀ ਜਿਹੜੇ ਜਾਨਵਰੀ ਹੁੰਦੀ ਹੱਡੀਆਂ, ਤੇ ਹੌਲੀ ਹੌਲੀ ਉਹਨਾਂ ਕੇ ਕਿਨਾਰੇ ਤੇ ਆ ਗਏ। ਤੇ ਜਦੋਂ ਪਾਣੀ ਪਿੱਛੇ ਆਉਂਦਾ ਗਿਆ, ਹਜ਼ਾਰਾਂ ਕਰੋੜਾਂ ਸਾਲ ਬਾਅਦ ਤੇ ਜਿਹੜੀਆਂ ਹੱਡੀਆਂ ਸੀ ਹੁੰਦੀ, ਠੀਕ ਹੈ, ਲਾਈਫ ਹੌਲੀ ਹੌਲੀ ਛੋਟੇ ਹੋਈ ਜਾ ਰਹੇ ਸਾਲਾਂ ਬਾਅਦ ਸਾਲਾਂ ਬਾਅਦ। ਠੀਕ ਹੈ।
Yes, thank you very much for the information.
Oh my God, subscribe my channel.
Veer Ramgarhia. ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ ਤੇ ਯਾਰ ਵਿਊ ਦੀ ਗੱਲ ਕਰੋ ਤਾਂ ਵਿਊ ਤਾਂ ਬਾਹਲਾ ਹੀ ਘੈਂਟ ਆ। ਦੇਖੋ ਤੁਸੀਂ ਇਧਰੋਂ ਕਿਆ ਸਿਰਾ ਨਾ ਸਿਰਾ ਵਿਊ ਆ ਸਿਰਾ। ਤੇ ਇੱਧਰ ਹੈਗਾ ਲੰਡਨ ਬ੍ਰਿਜ, ਇਹਨਾਂ ਨੇ ਬ੍ਰਿਜ ਬਣਾਇਆ ਹੈ ਉਰੇ, ਉਹਦਾ ਨਾਮ ਦਿੱਤਾ ਲੰਡਨ ਬ੍ਰਿਜ। ਐਂਡ ਇੱਧਰ ਦੇਖੋ ਤੁਸੀਂ, ਓ ਮਾਈ ਗੋਡ, ਹਾਲਤ ਚੈੱਕ ਕਰੋ, ਹਾਲਤ ਵਿਗੜ ਗਈ। ਆਪਾਂ ਲੰਡਨ ਬ੍ਰਿਜ ਦੇਖ ਕੇ ਫਟਾਫਟ ਇੰਗਲੈਂਡ ਘੁੰਮ ਕੇ ਚੱਲੀਏ।
ਆਸਟ੍ਰੇਲੀਆ ਚ ਇੰਗਲੈਂਡ।
ਸਹੀ ਹੈ।
Hi guys. Are you guys famous?
Yeah, guys. Yeah, we have YouTube channel.
Really? What? Are we gonna be in or no?
Yeah.
Yeah? Subscribe to his channel. Bye bye. Bye bye.
Thank you.
What's it?
ਕਿੰਨਾ ਸੋਹਣਾ ਏ। ਪਹਿਲਾਂ ਇੱਕਦਮ ਹੀ ਦਿਨ ਛੁਪ ਗਿਆ ਸੀ ਤੇ ਹੁਣ ਫੇਰ ਚੜ ਗਿਆ ਦਿਨ। ਇਹ ਰਹੀ ਸਾਰੀ ਇਨਫੋਰਮੇਸ਼ਨ। ਅੱਛਾ ਜੀ,
Giant cuttlefish ਜਾਂ ਸੀ ਹੋਰਸ।
ਡਰੋਨ ਦੀ ਟਰਾਈ ਕਰੀ ਸੀ ਉਡਾਣ ਵਾਸਤੇ, ਤੁਹਾਨੂੰ ਵਿਊ ਚੈੱਕ ਕਰਾਉਣਾ ਸੀ ਉੱਪਰੋਂ।
ਹਾਂ ਯਾਰ, ਇੱਥੇ ਉਹ ਸੌਰੀ, ਇੱਥੇ ਉੱਡਿਆ ਨਹੀਂ, ਨਹੀਂ ਤੇ ਕਈ ਜਗ੍ਹਾ ਉੱਡ ਜਾਂਦਾ ਵਾ, ਤੁਹਾਨੂੰ ਥੋੜਾ ਆਪਣੀ ਲਾਇਬਿਲਟੀ ਕਰਨੀ ਪੈਂਦੀ, ਪਰ ਇੱਥੇ ਉਡਾ ਹੀ ਨਹੀਂ ਸਕਦੇ, ਔਨ ਹੀ ਨਹੀਂ ਹੁੰਦਾ।
ਕੋਈ ਗੱਲ ਨਹੀਂ, ਪਰ ਉਹਦੇ ਉੱਥੇ ਲਿਖਿਆ ਆ ਜਾਂਦਾ ਵੀ ਇਹ ਹੈਲੀਕਾਪਟਰ ਉੱਡਦੇ ਆ ਉਰੇ ਤੇ
ਨਾਲੇ ਰੈਸਟ੍ਰਿਕਟਡ ਜ਼ੋਨ।
ਰਿਸਟ੍ਰਿਕਟਡ ਜ਼ੋਨ ਆ, ਤਾਂ ਕਰਕੇ ਤੁਸੀਂ ਉਡਾ ਨਹੀਂ ਸਕਦੇ। ਤੇ ਜੇ ਬਾਈ ਚਾਂਸ ਉਰੇ ਉੱਡ ਵੀ ਜਾਂਦਾ ਨਾ ਤੁਹਾਡਾ ਡਰੋਨ, ਤਾਂ ਉਰੇ ਪੁਲਿਸ ਆ ਜਾਣੀ ਹੈ ਨਾਲ ਦੀ ਨਾਲ, ਉਹਨਾਂ ਨੇ ਤੁਹਾਡਾ ਫੋਲੋ ਕਰ ਲੈਣਾ ਡਰੋਨ।
ਹਾਂ, ਨਾਲੇ ਪੁਲਿਸ ਆ ਜਾਣੀ ਆ
ਸੋ ਜੀ
ਤੇ ਨਾਲ ਹੀ ਫਿਰ ਪੁਲਿਸ ਨੇ ਸਾਨੂੰ ਫੋਲੋ ਕਰ ਲੈਣਾ, ਚੱਕ ਕੇ ਲੈ ਜਾਣਾ ਥਾਣੇ।
ਚੱਕ ਕੇ ਲੈ ਜਾਣਾ, ਫਿਰ ਤੁਹਾਨੂੰ ਛਡਾਉਣਾ।
ਇੱਥੇ ਡਰੋਨ ਦਾ ਕੋਈ ਚੱਕਰ ਹੀ ਨਾ।
ਉਹ ਮੈਂ ਡਰ ਗਿਆ ਪਿੱਛੇ, ਮੈਂ ਕਿਹਾ ਪਿੱਛੇ ਕੌਣ ਆ। ਸੋ ਹੁਣ ਨਿਕਲਦੇ ਆ ਜੀ ਘਰ ਵੱਲ ਨੂੰ, ਬੈਕ ਟੂ ਹੋਮ ਜਾ ਰਹੇ ਸੀ ਜੀ ਤੇ ਰਸਤੇ 'ਚ ਮਿਲੀਆਂ ਪਵਨ ਚੱਕੀਆਂ, ਬਹੁਤ ਕਲੋਜ਼ ਲੁੱਕ ਮਿਲ ਗਈ ਤੇ ਡਰੋਨ ਉਡਾ ਰਹੇ ਆ, ਡਰੋਨ ਨਾਲ ਵਿਊ ਦਿਖਾਉਣੇ ਤੁਹਾਨੂੰ। ਵੀ ਕਿੱਥੇ ਆ ਗਏ?
ਰੋਟੀ ਖਾਣ ਆ ਗਏ ਢਾਬੇ ਤੇ।
ਮੈਂ ਕਹਿਣਾ ਇੰਡੀਆ ਹੀ ਆ ਗਿਆ।
ਸਹੀ ਗੱਲ ਆ।
वाइब कुछ ऐसी आ रही है। ये देखो, ये मैं हूँ, ये मेरा फ्रेंड है।
ਇਹ ਚਾਰਪਾਈ ਹੈ ਬੰਦਾ।
यहाँ पे ढाबा स्टाइल वो भी है,
ਇੱਥੇ ਜਿਵੇਂ ਕਿਸੇ ਨੂੰ ਬੁਲਾਉਣਾ ਨਾ, ਆਰਡਰ ਦੇਣ ਵਾਸਤੇ ਆਂਦਾ ਕਰਨਾ ਪੈਣਾ।
ਵਧੀਆ ਆ ਜਾਂਦੇ ਆ। ਉਹ ਆ ਗਏ, ਦਿਖਾਣਾ ਨਹੀਂ ਐਵੇਂ, ਸ਼ੋਅ ਨਹੀਂ ਕਰ ਸਕਦੇ ਨਾ ਫੇਸ। ਇਹ ਰੈਸਟੋਰੈਂਟ ਬੜਾ ਘੈਂਟ ਆ। ਕੀ ਨਾਮ ਸੀ? ਪਾਕਿਸਤਾਨ ਇੰਡੀਅਨ ਰੈਸਟੋਰੈਂਟ, ਪਤਾ ਨਹੀਂ ਐਦਾਂ ਕੁਛ ਸੀ।
ਪਾਕਿਸਤਾਨੀ and Indian. ਪਿੱਛੇ check ਕਰੋ, ਪਿੱਛੇ ਚੈੱਕ ਕਰੋ, ਇਮਰਾਨ ਖਾਨ।
Tasty kitchen, tasty kitchen. ਉਧਰ ਦੇਖ ਤਾਂ ਸਹੀ, 2024 ਚ ਜੇਲ੍ਹ ਚ ਤਾਂ ਇੱਧਰ 2019 ਚ ਬੱਲੇ ਬੱਲੇ।
ਆਹੋ, ਉਹੀ
ਘੈਂਟ ਆ।
804।
ਉਹ ਵਾਹ ਵਾਹ, ਆ ਗਿਆ ਆਪਣਾ ਕੜਾਈ ਚਿਕਨ।
Pakistani style.
Pakistani style ਤਾਂ ਹੀ ਕੜਾਈ ਦਿੱਤੀ ਹੈ ਨਾ ਨਾਲ।
ਆ ਇਰਚੀ ਬਣਾਉਂਦੇ ਆਹੀ ਦੇ ਦਿੰਦੇ ਆ।
ਅੱਛਾ ਯਾਰ,
ਹਾਂ,
ਇਹਦਾ ਮਜ਼ਾ ਆਣਾ ਫਿਰ।
ਇਹ ਚ ਨਾ ਪਤਾ ਨਹੀਂ ਉਹਨੇ ਚੰਗੀ ਤਰ੍ਹਾਂ ਬਣਾਈ ਨਹੀਂ, ਥੱਲੇ ਨਾ ਖੁਰਚਣ ਨਹੀਂ ਹੁੰਦੀ ਜਿਹਦੇ ਨਾਲ ਮਲਾਈ ਖਾਂਦੇ ਹੁੰਦੇ ਦੁੱਧ ਜਦੋਂ ਉਬਾਲ ਕੇ ਥੱਲੇ, ਉਵੇਂ ਥੱਲੇ ਖੁਰਚਣ ਹੁੰਦੀ ਆ।
ਹਾਂ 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 ਹਾਂ, ਦੇਖਦੇ ਆ ਫਿਰ ਕੀ ਹਿਸਾਬ ਕਿਤਾਬ ਆ। ਫੂਡ ਬਹੁਤ ਘੈਂਟ ਸੀ, ਵਧੀਆ ਸੀ, ਪਰ ਜ਼ਿਆਦਾ ਆਰਡਰ ਹੋ ਗਿਆ, ਪਤਾ ਨਹੀਂ ਕਿੱਦਾਂ।
ਜ਼ਿਆਦਾ ਕੰਮ ਕਰ ਲਿਆ ਆਪਾਂ ਆਰਡਰ,
ਐਂਡ ਬੜਾ ਉਹ ਸੀ, ਸਿਰਫ $47 ਲੱਗਿਆ।
ਕੁਛ ਵੀ ਨਹੀਂ ਆ।
ਆਪਾਂ ਉੱਥੇ ਕੈਫੇ ਤੇ ਪਤਾ ਨਹੀਂ $43 ਹਨਾ ਸਮਥਿੰਗ,
ਹਾਂ, ਤੇ ਉਹ ਬ੍ਰੈਡ ਵੀ ਬੇਕਾਰ ਜੀ,
ਜਸਟ ਬ੍ਰੈਡ ਐਂਡ ਕਾਫੀ। ਇੱਥੇ ਵਧੀਆ ਰੋਟੀ ਖਾਧੀ ਆ, ਘੈਂਟ।
ਗੁੱਡ ਫੂਡ ਹੀ ਯਾਰ। ਬਸ ਉਹ ਜਿਹੜਾ ਚਿਕਨ ਸੀ ਉਹ ਸਭ ਤੋਂ ਮਹਿੰਗਾ ਸੀ, ਬਾਕੀ ਤਾਂ ਨਾਰਮਲ ਹੀ ਸੀ।
ਸਹੀ ਗੱਲ ਆ। ਤੇ ਹੁਣ ਆਪਾਂ ਚੱਲਦੇ ਆ।
ਉਹ ਸ਼ੂ
ਉਹ ਹਾਂ, ਉਹ ਤਾਂ ਉਹ ਹੋਇਆ ਹੋਇਆ ਬ੍ਰੋਕਨ ਸ਼ੂ।
ਤੁਹਾਨੂੰ ਪਤਾ ਇੱਥੇ ਤੁਹਾਡੇ ਆਸਟ੍ਰੇਲੀਆ 'ਚ ਕਹਿੰਦੇ ਆ, ਬੜੇ ਮੈਨੂੰ ਕਹਿੰਦੇ ਦੱਸਿਆ, ਕਹਿੰਦੇ ਜਿੱਥੇ ਸ਼ੂ ਟੰਗਿਆ ਹੋਵੇ ਨਾ, ਕਹਿੰਦੇ ਉੱਥੇ ਇਲੀਗਲ ਕੋਈ ਕੰਮ ਹੁੰਦਾ।
ਹਾਂ, ਫਿਰ ਇਹ ਇਲੀਗਲ ਹੀ ਹੈ ਕੁਛ।
ਹਾਂ
ਸੋ ਹੁਣ ਆਪਾਂ ਚੱਲਦੇ ਆ ਘਰ ਨੂੰ।
ਚਲਾਓ, ਮੈਂ ਤਾਂ ਡਰਾਈਵ ਕਰ
ਹੁਣ ਤੁਸੀਂ ਰੈਸਟ ਕਰੋ ਹੁਣ। ਕਾਫੀ ਟਾਈਮ ਹੋ ਗਿਆ। ਕਿੰਨਾ ਟਾਈਮ ਹੋ ਗਿਆ?
ਪਰ ਵਧੀਆ ਸੀ ਯਾਰ ਉੱਥੇ।
ਹਾਂਜੀ,
ਮੈਂ ਕਿਹਾ ਉਹ ਡਰਾਈਵ ਵਧੀਆ ਸੀ ਉੱਥੇ, ਕਿਉਂਕਿ ਖਾਲੀ ਸੀ ਨਾ ਸਾਰੇ ਪਿੰਡ ਪੁੰਡ ਸੀ।
ਸਹੀ ਗੱਲ ਆ।
ਇਹ ਹੁਣ ਸਿਟੀ ਆ ਗਈ ਆ ਥੋੜਾ, ਸਿਟੀ ਮੈਨੂੰ ਥੋੜਾ ਲਾਈਨਾਂ ਲੂਈਨਾਂ ਦਾ ਭੁਲੇਖਾ ਪੈਂਦਾ ਵਾ।
ਤਕਰੀਬਨ ਡੇਢ ਘੰਟਾ ਚਲਾਈ ਆ ਤੁਸੀਂ ਡਰਾਈਵ ਗੱਡੀ ਹਨਾ?
ਮੈਂ ਹਾਂ 1.5 ਘੰਟਾ।
ਵਧੀਆ ਰਹੀ।
ਬਹੁਤ ਵਧੀਆ ਯਾਰ।
ਮੈਂ ਤਾਂ ਸੋ ਗਿਆ ਸੀ, ਮੈਨੂੰ ਨਹੀਂ ਪਤਾ ਲੱਗਿਆ ਵੀ ਬਾਈ ਕਿੱਧਰ ਨੂੰ ਗਿਆ ਕਿੱਧਰ ਨੂੰ, ਮੈਨੂੰ ਨਹੀਂ ਪਤਾ ਲੱਗਿਆ।
ਮੈਂ ਬੁਲਾਇਆ
ਜਦੋਂ ਮੈਂ ਉੱਠਿਆ ਉਦੋਂ ਹੀ ਦੇਖਿਆ, ਮੈਂ ਕਿਹਾ ਯਾਰ ਬਾਈ ਚਲਾ ਰਿਹਾ, ਵਧੀਆ ਚਲਾ ਰਿਹਾ ਨਾ, ਬਹੁਤ ਵਧੀਆ ਸੀ। ਸੋ ਹੁਣ ਨਿਕਲਦੇ ਆ ਜੀ ਘਰ ਨੂੰ। ਓਕੇ ਬਾਏ ਜੀ।
ਹਾਂ, ਹੁਣ ਤਾਂ ਬਸ
ਹੁਣ ਤਾਂ ਘਰੇ ਜਾ ਕੇ ਸੋ ਜਾਣਾ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਐਂਡ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ।
ਚੈਨਲ ਨੂੰ
ਸੋ ਮਿਲਦੇ ਆ ਨੈਕਸਟ ਵਲੌਗ 'ਚ।
ਅੱਗੇ ਵਲੋਗ ਕਰੇ ਯਾਰ ਵਧੀਆ ਵਧੀਆ।
ਹਾਂ, ਹੁਣ ਕੰਟੀਨਿਊ ਰੱਖਾਂਗੇ ਵਲੌਗ।
ਵੀਰੇ ਨੂੰ ਮੈਂ ਥੋੜਾ ਮੋਟੀਵੇਟ ਕਰ ਰਿਹਾ ਕਿ ਟਰੱਕਿੰਗ ਵਾਲੇ ਵਲੋਗ ਆਪਣੇ ਇੰਡੀਅਨ ਬਹੁਤ ਹੈ ਯਾਰ ਦੇਖਣ ਵਾਲੇ, ਸੋ ਬੜੇ ਚਾਅ ਨਾਲ ਦੇਖਦੇ ਆ।
ਹਾਂਜੀ, ਹੁਣ
ਭਾਵੇਂ ਹਫਤੇ ਦੇ 2 ਵਲੋਗ ਵੀ ਬਣਾਓ, ਬਣਾਓ ਜ਼ਰੂਰ, ਚਾਹੇ ਗੇੜੇ ਦਾ ਬਣਾ ਲਿਆ ਕਰੋ, ਇੱਕ ਗੇੜੇ ਦਾ ਆਏ ਜੇ ਆਏ ਜਾਣ ਦਾ।
ਨਾ ਸਹੀ ਗੱਲ ਆ। ਬਾਕੀ ਇਹਨਾਂ ਤੇ ਡਿਪੈਂਡ ਆ, ਸਪੋਰਟ ਕਰਨਗੇ ਆਪਾਂ ਬਣਾਵਾਂਗੇ ਹਨਾ।
ਨਹੀਂ ਉਹ ਸਪੋਰਟ ਹੋਊਗੀ, ਪਹਿਲਾਂ ਤੁਹਾਨੂੰ ਕਰਨਾ ਪੈਣਾ, ਥੋੜਾ ਕੰਟੈਂਟ ਪਾਓ, ਫਿਰ ਹੌਲੀ ਹੌਲੀ ਸਾਰੇ।
ਵਧ ਜਾਣਾ ਕੰਮ ਹਨਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।